ਪੰਜਾਬੀ ਦਾ ਵਿਆਕਰਨ ਟੌਪਿਕ ਨਾਂਵ, ਜਿਹਨੂੰ ਇੰਗਲਿਸ਼ ਵਿੱਚ ਆਪਾਂ ਨਾਊਨ ਕਹਿੰਦੇ ਹਾਂ। ਚਲੋ ਅੱਗੇ ਇਹਦੇ ਬਾਰੇ ਆਪਾਂ ਜਾਣਕਾਰੀ ਲਈਏ। ਨਾਂਵ ਕੀ ਹੁੰਦੇ ਹਨ? ਨਾਂਵ ਹੁੰਦੇ ਹਨ ਜਦੋਂ ਆਪਾਂ ਕਿਸੇ ਜਗ੍ਹਾ ਦਾ ਨਾਮ ਲੈਂਦੇ ਹਾਂ, ਕਿਸੇ ਵਿਅਕਤੀ ਦਾ ਨਾਂ ਲੈਂਦੇ ਹਾਂ, ਕਿਸੇ ਚੀਜ਼ ਦਾ ਨਾਮ ਲੈਂਦੇ ਹਾਂ, ਠੀਕ ਹੈ। ਇਹ ਸਾਰੇ ਕੀ ਹੁੰਦੇ ਨੇ? ਨਾਂਵ ਹੁੰਦੇ ਨੇ। ਇੱਥੇ ਮਹਿੰਦਰ ਸਿੰਘ ਧੋਨੀ, ਇਹ ਕਿਸੇ ਵਿਅਕਤੀ ਦਾ ਨਾਂ ਹੈ। ਸ਼੍ਰੀ ਹਰਿਮੰਦਰ ਸਾਹਿਬ ਕਿਸੇ ਜਗ੍ਹਾ ਦਾ ਨਾਂ ਹੈ। ਹਾਥੀ ਕਿਸੇ ਜਾਨਵਰ ਦਾ ਨਾਂ ਹੈ। ਕੁਰਸੀ ਕਿਸੇ ਚੀਜ਼ ਦਾ ਨਾਂ ਹੈ। ਤੇ ਜਦੋਂ ਵੀ ਆਪਾਂ ਕਿਸੇ ਚੀਜ਼ ਦਾ ਨਾਂ ਲੈਣਾ, ਕਿਸੇ ਵਿਅਕਤੀ ਦਾ ਨਾਂ ਲੈਣਾ, ਕਿਸੇ ਜਗ੍ਹਾ ਦਾ ਨਾਂ ਲੈਣਾ, ਤਾਂ ਉਹ ਆਪਣੇ ਲਈ ਕੀ ਹਨ? ਨਾਂਵ। ਇੱਕ ਵਾਰ ਆਪਾਂ ਇਹਦੀ ਪਰਿਭਾਸ਼ਾ ਕੰਨੀ ਵੀ ਨਿਗਾਹ ਮਾਰ ਲੈਂਦੇ ਹਾਂ। ਜਿਹੜੇ ਸ਼ਬਦ ਕਿਸੇ ਵਿਅਕਤੀ, ਜੀਵ, ਵਸਤੂ, ਸਥਾਨ, ਭਾਵ ਆਦਿ ਦਾ ਬੋਧ ਕਰਾਉਂਦੇ ਹਨ, ਉਹਨਾਂ ਨੂੰ ਨਾਂਵ ਆਖਿਆ ਜਾਂਦਾ ਹੈ। ਮਤਲਬ ਕਿ ਜਿਹੜੇ ਸ਼ਬਦ, ਇਹ ਸ਼ਬਦ ਹੀ ਨੇ ਨਾ, ਮਹਿੰਦਰ, ਸ਼੍ਰੀ ਹਰਿਮੰਦਰ ਸਾਹਿਬ, ਹਾਥੀ, ਕੁਰਸੀ, ਇਹ ਸਾਰੇ ਸ਼ਬਦ ਨੇ। ਇਹਨਾਂ ਸ਼ਬਦਾਂ ਤੋਂ ਆਪਾਂ ਨੂੰ ਕੀ ਪਤਾ ਚੱਲਦਾ ਹੈ ਕਿ ਕਿਸ ਚੀਜ਼ ਬਾਰੇ ਗੱਲ ਹੋ ਰਹੀ ਹੈ। ਜਿਵੇਂ ਮਹਿੰਦਰ, ਮਹਿੰਦਰ ਤੋਂ ਪਤਾ ਲੱਗਦਾ ਹੈ ਕਿ ਕਿਸੇ ਵਿਅਕਤੀ ਬਾਰੇ ਗੱਲ ਹੋ ਰਹੀ ਹੈ। ਸ਼੍ਰੀ ਹਰਿਮੰਦਰ ਸਾਹਿਬ ਤੋਂ ਪਤਾ ਚੱਲਦਾ ਹੈ ਕਿ ਕਿਸੇ ਪਲੇਸ ਬਾਰੇ ਗੱਲ ਹੋ ਰਹੀ ਹੈ। ਹਾਥੀ, ਹਾਥੀ ਤੋਂ ਪਤਾ ਲੱਗਦਾ ਹੈ ਕਿ ਕਿਸੇ ਜਾਨਵਰ ਦੀ ਗੱਲ ਹੋ ਰਹੀ ਹੈ। ਔਰ ਕੁਰਸੀ, ਕੁਰਸੀ ਤੋਂ ਪਤਾ ਲੱਗਦਾ ਹੈ ਕਿ ਕਿਸੇ ਚੀਜ਼ ਦੀ ਗੱਲ ਹੋ ਰਹੀ ਹੈ। ਤਾਂ ਉਹੀ ਨਾਮ ਹੈ ਜੋ ਆਪਾਂ ਨੂੰ ਚੀਜ਼ਾਂ ਦਾ ਬੋਧ ਕਰਾਉਂਦਾ ਹੈ। ਹੁਣ ਆਪਾਂ ਨਾਂਵ ਦੀਆਂ ਕਿਸਮਾਂ ਦੇਖਾਂਗੇ। ਨਾਂਵ ਦੀਆਂ ਪੰਜ ਕਿਸਮਾਂ ਹਨ। ਨਾਂਵ ਦੀਆਂ ਪੰਜ ਕਿਸਮਾਂ ਹਨ। ਆਮ ਨਾਂਵ ਜਾਂ ਜਾਤੀਵਾਚਕ ਨਾਂਵ, ਖਾਸ ਨਾਂਵ ਜਾਂ ਨਿੱਜਵਾਚਕ ਨਾਂਵ, ਵਸਤੂਵਾਚਕ ਨਾਂਵ, ਇਕੱਠਵਾਚਕ ਨਾਂਵ ਔਰ ਭਾਵਵਾਚਕ ਨਾਂਵ। ਪਹਿਲਾਂ ਆਪਾਂ ਦੇਖਾਂਗੇ ਆਮ ਨਾਂਵ। ਆਮ ਨਾਂਵ ਕੀ ਹੁੰਦੇ? ਜਿਹਨੂੰ ਆਪਾਂ ਇੰਗਲਿਸ਼ ਵਿੱਚ ਕਾਮਨ ਨਾਊਨ ਵੀ ਕਹਿੰਦੇ ਹਾਂ। ਕਿਸੇ ਵਸਤੂ, ਜੀਵ, ਸਥਾਨ ਆਦਿ ਦੀ ਪੂਰੀ ਜਾਣਕਾਰੀ ਔਰ ਸ਼੍ਰੇਣੀ ਲਈ ਵਰਤੀ ਜਾਣ ਵਾਲੇ ਸ਼ਬਦਾਂ ਨੂੰ ਆਮ ਨਾਂਵ ਜਾਂ ਜਾਤੀਵਾਚਕ ਨਾਂਵ ਕਿਹਾ ਜਾਂਦਾ ਹੈ। ਮੁੰਡਾ, ਅਗਰ ਆਪਾਂ ਇਸ ਮੁੰਡੇ ਦਾ ਨਾਮ ਲਈਏ ਤਾਂ ਆਪਾਂ ਇਹਨੂੰ ਮਹਿੰਦਰ ਕਹਿ ਸਕਦੇ ਹਾਂ, ਪਰ ਪੂਰੀ ਕਲਾਸ ਦੇ ਬੱਚਿਆਂ ਨੂੰ ਆਪਾਂ ਮਹਿੰਦਰ ਨਹੀਂ ਕਹਿ ਸਕਦੇ, ਤਾਂ ਉਹ ਸਾਰੇ ਕੀ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ? ਮੁੰਡੇ। ਤਾਂ ਇੱਕੋ ਸ਼੍ਰੇਣੀ ਦੇ ਲਈ ਵਰਤੇ ਗਏ ਨਾਮ ਨੂੰ ਆਪਾਂ ਕੀ ਕਹਿੰਦੇ ਹਾਂ? ਆਮ ਨਾਮ। ਇਸੇ ਤਰ੍ਹਾਂ ਸਕੂਲ, ਹਿਰਨ, ਜਿੰਨੇ ਵੀ ਆਪਣੇ ਕੋਲ ਜਾਨਵਰ ਨੇ ਸਭ ਨੂੰ ਤਾਂ ਆਪਾਂ ਹਿਰਨ ਕਹਿ ਨਹੀਂ ਸਕਦੇ, ਤਾਂ ਹਿਰਨ ਆਪਣੇ ਆਪ ਵਿੱਚ ਇੱਕ ਨਾਮ ਹੈ। ਤੇ ਨਿੱਜਵਾਚਕ ਨਾਮ, ਖਾਸ ਨਾਮ ਉਹ ਹੁੰਦੇ ਹਨ ਜਿਹੜੇ ਕਿਸੇ ਕਿਸੇ ਖਾਸ ਵਸਤੂ, ਖਾਸ ਚੀਜ਼, ਖਾਸ ਸਥਾਨ ਲਈ ਵਰਤੇ ਜਾਣ। ਓਕੇ, ਜਿਵੇਂ ਕਿ ਲਾਲਾ ਲਾਜਪਤ ਰਾਏ, ਕੁਤੁਬ ਮੀਨਾਰ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਹੁਣ ਲਾਲਾ ਲਾਜਪਤ ਰਾਏ ਉਹ ਇੱਕੋ ਹੀ ਹੋਏ ਨੇ, ਤਾਂ ਉਹ ਆਪਣੇ ਆਪ ਵਿੱਚ ਖਾਸ ਹਨ। ਕੁਤੁਬ ਮੀਨਾਰ ਇੱਕੋ ਹੀ ਇਮਾਰਤ ਹੈ, ਤਾਂ ਉਹ ਆਪਣੇ ਆਪ ਵਿੱਚ ਖਾਸ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਜੋ ਕਿ ਇੱਕੋ ਹੀ ਗੁਰੂ ਸਨ ਆਪਣੇ ਕੋਲ, ਤਾਂ ਉਹ ਵੀ ਆਪਣੇ ਆਪ ਵਿੱਚ ਕੀ ਨੇ? ਖਾਸ ਨੇ। ਤਾਂ ਹੁਣ ਇਸ ਤੋਂ ਵੀ ਤੁਹਾਨੂੰ ਪਤਾ ਚੱਲ ਗਿਆ ਹੋਣਾ ਕਿ ਖਾਸ ਨਾਂ ਉਹ ਹੁੰਦੇ ਹਨ ਜੋ ਕਿਸੇ ਖਾਸ ਵਸਤੂ, ਵਿਅਕਤੀ ਜਾਂ ਸਥਾਨ ਲਈ ਵਰਤੇ ਜਾਂਦੇ ਹਨ। ਅੱਗੇ ਦੇਖਾਂਗੇ ਆਪਾਂ ਵਸਤੂਵਾਚਕ ਨਾਮ। ਜਿਹੜੀ ਚੀਜ਼ਾਂ ਨੂੰ ਆਪਾਂ ਤੋਲ ਸਕਦੇ ਹਾਂ, ਮਿਣ ਸਕਦੇ ਹਾਂ ਜਾਂ ਮਾਪ ਸਕਦੇ ਹਾਂ, ਉਹਨਾਂ ਨੂੰ ਆਪਾਂ ਵਸਤੂਵਾਚਕ ਨਾਮ ਕਹਿੰਦੇ ਹਾਂ। ਜਿਵੇਂ ਚੌਲ, ਚੌਲ ਆਪਾਂ ਕਿੱਲੋ, ਦੋ ਕਿੱਲੋ ਮਿਣ ਸਕਦੇ ਹਾਂ। ਸ਼ਹਿਦ ਨੂੰ ਵੀ ਆਪਾਂ ਮਿਣ ਸਕਦੇ ਹਾਂ, ਕਣਕ ਆਪਾਂ ਮਿਣ ਸਕਦੇ ਹਾਂ। ਜਿਹੜੀ ਚੀਜ਼ਾਂ ਆਪਾਂ ਗਿਣ ਸਕਦੇ ਹਾਂ ਜਾਂ ਮਿਣ ਸਕਦੇ ਹਾਂ ਜਾਂ ਤੋਲੀਆਂ ਜਾਂਦੀਆਂ ਹਨ, ਉਹ ਸਾਰੀਆਂ ਵਸਤੂਵਾਚਕ ਨਾਮ ਵਿੱਚ ਆਉਂਦੀਆਂ ਹਨ। ਅੱਗੇ ਚੱਲ ਕੇ ਦੇਖਾਂਗੇ ਹੁਣ ਆਪਾਂ ਇਕੱਠਵਾਚਕ ਨਾਮ। ਇਕੱਠ ਤੋਂ ਹੀ ਆਪਾਂ ਨੂੰ ਪਤਾ ਚੱਲਦਾ ਹੈ ਕਿ ਕਿਸੇ ਝੁੰਡ ਦੀ ਗੱਲ ਹੁੰਦੀ ਹੈ। ਵਿਅਕਤੀਆਂ, ਜੀਵਾਂ ਅਤੇ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਭੀੜ, ਟੀਮ, ਫੌਜ। ਭੀੜ ਆਪਾਂ ਉਦੋਂ ਹੀ ਕਹਿੰਦੇ ਹਾਂ ਜਦੋਂ ਇੱਕ ਤੋਂ ਵੱਧ ਲੋਕ ਉੱਥੇ ਖੜ੍ਹੇ ਹੁੰਦੇ ਹਨ, ਤਾਂ ਉਹਨੂੰ ਆਪਾਂ ਭੀੜ ਕਹਿੰਦੇ ਹਾਂ। ਜਦੋਂ ਇੱਕ ਤੋਂ ਜ਼ਿਆਦਾ ਖਿਡਾਰੀ ਇਕੱਠੇ ਹੋ ਜਾਂਦੇ ਨੇ, ਉਹਨੂੰ ਆਪਾਂ ਟੀਮ ਕਹਿੰਦੇ ਹਾਂ। ਜਦੋਂ ਇੱਕ ਤੋਂ ਵੱਧ ਸਿਪਾਹੀ ਆ ਜਾਂਦੇ ਨੇ ਜਾਂ ਫੌਜੀ ਆ ਜਾਂਦੇ ਨੇ, ਠੀਕ ਹੈ, ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਇੱਕ ਫੌਜ ਕਹਿੰਦੇ ਹਾਂ। ਠੀਕ ਹੈ, ਤਾਂ ਇਹ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਇਕੱਠ ਮੀਨਜ਼ ਕਿਸੇ ਚੀਜ਼ ਦਾ ਝੁੰਡ ਹੋਣਾ, ਇਹਨਾਂ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਹੁਣ ਅੱਗੇ ਚੱਲ ਕੇ ਆਪਾਂ ਦੇਖਾਂਗੇ ਭਾਵਵਾਚਕ ਨਾਮ। ਜੋ ਚੀਜ਼ਾਂ ਕੇਵਲ ਮਹਿਸੂਸ ਕੀਤੀਆਂ ਜਾ ਸਕਣ, ਉਹਨਾਂ ਨੂੰ ਆਪਾਂ ਭਾਵਵਾਚਕ ਨਾਮ ਕਹਿੰਦੇ ਹਾਂ, ਪਰ ਉਹ ਵੇਖੀਆਂ ਜਾਂ ਛੂਹੀਆਂ ਨਹੀਂ ਜਾਂਦੀਆਂ। ਜਿਹੜੀਆਂ ਚੀਜ਼ਾਂ ਨੂੰ ਸਿਰਫ ਆਪਾਂ ਮਹਿਸੂਸ ਕਰਦੇ ਹਾਂ, ਨਾ ਹੀ ਆਪਾਂ ਉਹਨਾਂ ਨੂੰ ਦੇਖ ਸਕਦੇ ਹਾਂ, ਨਾ ਹੀ ਆਪਾਂ ਉਹਨਾਂ ਨੂੰ ਛੂਹ ਸਕਦੇ ਹਾਂ, ਉਹ ਕਿਹੜੀਆਂ ਹੁੰਦੀਆਂ ਨੇ? ਭਾਵਵਾਚਕ ਨਾਂਵ ਹੁੰਦੇ ਨੇ। ਜਿਵੇਂ ਗੁੱਸਾ। ਹੁਣ ਗੁੱਸੇ ਨੂੰ ਆਪਾਂ ਦੇਖ ਤਾਂ ਸਕਦੇ ਨਹੀਂ, ਸਿਰਫ ਮਹਿਸੂਸ ਕਰਦੇ ਹਾਂ। ਆਪਾਂ ਫੇਸ ਤੋਂ ਦੇਖ ਕੇ ਕਹਿੰਦੇ ਕਿ ਹਾਂ, ਉਹਨੂੰ ਗੁੱਸਾ ਆ ਰਿਹਾ। ਸ਼ਰਮ, ਕੋਈ ਬੱਚਾ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਆਪਾਂ ਦੇਖ ਕੇ ਕਹਿੰਦੇ ਕਿ ਇਹ ਬੱਚਾ ਸ਼ਰਮੀਲਾ ਹੈ ਜੀ, ਦੇਖੋ ਇਹਨੇ ਮੂੰਹ ਮੋੜ ਲਿਆ, ਆਪਣੇ ਕੰਨੀ ਗੱਲ ਨਹੀਂ ਕੀਤੀ। ਤਾਂ ਆਪਾਂ ਨੂੰ ਉਹਦੇ ਫੇਸ ਇੰਪ੍ਰੈਸ਼ਨ ਤੋਂ ਹੀ ਪਤਾ ਚੱਲਦਾ ਨਾ ਕਿ ਉਹ ਸ਼ਰਮਾ ਰਿਹਾ। ਤਾਂ ਸ਼ਰਮ ਕੀ ਹੈ? ਇੱਕ ਭਾਵਵਾਚਕ ਨਾਂ ਹੈ। ਗਰਮੀ ਗਰਮੀ ਸਰਦੀ, ਇਹਨੂੰ ਆਪਾਂ ਮਹਿਸੂਸ ਕਰਦੇ ਹਾਂ, ਠੀਕ ਹੈ ਜੀ। ਤਾਂ ਜਿਹੜੀ ਚੀਜ਼ਾਂ ਆਪਾਂ ਮਹਿਸੂਸ ਕਰਦੇ ਹਾਂ, ਜਿਨ੍ਹਾਂ ਨੂੰ ਆਪਾਂ ਛੂਹ ਨਹੀਂ ਸਕਦੇ, ਜਿਨ੍ਹਾਂ ਨੂੰ ਆਪਾਂ ਨਾ ਹੀ ਉਹਨਾਂ ਨੂੰ ਦੇਖਦੇ ਹਾਂ, ਸਾਰੀਆਂ ਕਿਹਦੇ ਵਿੱਚ ਆਉਣਗੀਆਂ? ਭਾਵਵਾਚਕ ਨਾਂਵ ਵਿੱਚ ਆਉਂਦੀਆਂ ਹਨ। ਤਾਂ ਮੈਨੂੰ ਲੱਗਦਾ ਕਿ ਐਨੇ ਕੁ ਇਨਫੋਰਮੇਸ਼ਨ ਨਾਲ ਤੁਹਾਨੂੰ ਇਹ ਤਾਂ ਕਲੀਅਰ ਹੋ ਗਿਆ ਹੋਊਗਾ ਕਿ ਨਾਂਵ ਕਿਹਨੂੰ ਕਿਹਾ ਜਾਂਦਾ ਹੈ। ਅੱਗੇ ਹੈਗੀ ਹੈ ਵਰਕਸ਼ੀਟ। ਨਾਂ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਨਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਨਾਂ ਆਪਣੇ ਕੋਲ ਪੰਜ ਤਰ੍ਹਾਂ ਦੇ ਹੁੰਦੇ ਹਨ। ਕਿਸੇ ਖਾਸ ਵਸਤੂ, ਵਿਅਕਤੀ ਜਾਂ ਸਥਾਨ ਆਦਿ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਖਾਸ ਨਾਂਵ। ਕੇਵਲ ਮਹਿਸੂਸ ਕੀਤੀਆਂ ਜਾਣ ਵਾਲੀਆਂ ਚੀਜ਼ਾਂ ਲਈ ਆਪਾਂ ਸ਼ਬਦਾਂ ਨੂੰ ਕੀ ਕਹਿੰਦੇ ਹਾਂ? ਕੀ ਕਹਿੰਦੇ ਹਾਂ ਆਪਾਂ ਉਹਨੂੰ? ਭਾਵਵਾਚਕ। ਓਕੇ, ਜਿਹੜੀਆਂ ਚੀਜ਼ਾਂ ਸਿਰਫ ਆਪਾਂ ਮਹਿਸੂਸ ਕਰਦੇ ਹਾਂ, ਨਾ ਹੀ ਆਪਾਂ ਉਹਨਾਂ ਨੂੰ ਦੇਖ ਸਕੀਏ, ਨਾ ਹੀ ਆਪਾਂ ਉਹਨਾਂ ਨੂੰ ਛੂਹ ਸਕੀਏ, ਇਹ ਸਾਰੀਆਂ ਕਿਹਦੀ ਕੈਟਾਗਰੀ 'ਚ ਆਉਣਗੀਆਂ? ਇਹ ਭਾਵਵਾਚਕ ਕਹਿਲਾਉਂਦੇ ਹਨ। ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਇਹ ਐਕਸਪਲੇਨੇਸ਼ਨ ਤੋਂ ਕਲੀਅਰ ਹੋ ਗਿਆ ਹੋਊਗਾ ਕਿ ਨਾਂਵ ਕਿਹਨੂੰ ਕਹਿੰਦੇ ਹਨ।